ਅੱਜ ਅੱਪਾ ਆਧ ਹਫਤੇ ਜਿਹੜਾ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਨਾਲਾ ਦੇ ਵਿੱਚ ਜਿਹੜਾ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਰੋਜ਼ਮਰਾਂ ਪ੍ਰੋਬਲਮ ਜਿਹੜੀਆਂ ਉਹਨਾਂ ਨੂੰ ਸੁਣਨ ਵਾਸਤੇ ਜਨਤਾ ਦਰਵਾਜ਼ਾ ਲਾਇਆ ਸੈਂਕੜੇ ਮਤਲਬ ਜਿਹੜੇ ਲੋਕ ਆਏ ਆ ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਉਹਨਾਂ ਦਾ ਹੱਲ ਵੀ ਨਾ ਉਹ ਨਾਲ ਕਰੇ ਅਜੇ ਕੁਝ ਦੇ ਬਾਕੀ ਨੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕਦੀ ਵੀ ਕੋਈ ਬੰਦਾ ਜਿਹੜਾ ਉਹਨੂੰ ਚੰਡੀਗੜ੍ਹ ਨਾਲ ਜਾਣਾ ਪਵੇ ਆਪਣੇ ਕੰਮ ਲਈ ਉਹਨੂੰ ਇੱਥੋਂ ਤੱਕ ਕਿ ਮੇਰੇ ਮਤਲਬ ਅੰਮ੍ਰਿਤਸਰ ਨਾਲ ਆਉਣਾ ਪਵੇ ਮੈਂ ਤਾਂ ਹੀ ਇੱਥੇ ਬੈਠਦਾ ਕਿ ਆਪਾਂ ਬਿਲਕੁਲ ਬਾਰਡਰ ਦੇ ਕੰਢੇ ਤੇ ਬੈਠੇ ਐ ਐਡੀ ਦੋ ਦੋ ਲੋਕਾਂ ਨੂੰ ਆਪਣਾ ਕੰਮ ਕਰੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਜਾਣਾ ਪਵੇ ਤਾਂ ਔਖਾ ਹੁੰਦਾ ਸੋ ਲੋਕਾਂ ਦੀ ਸਖਿਆਈ ਵਾਸਤੇ ਮੈਂ ਹਰ ਹਫ਼ਤੇ ਜਿਹੜਾ ਇੱਥੇ ਬੈਠਦਾ ਅੱਜ ਵੀ ਬੈਠੇ ਹਾਂ ਜਿਹਦੇ ਬੈਠੇ ਹਾਂ ਜਿਹਦੇ ਹੋਦ ਪਿੰਡਾਂ ਤੋਂ ਪਿੱਟੇ ਲੱਗਣ ਦੇ ਲੋਕਾਂ ਦੀਆਂ ਜਿੰਨੀਆਂ ਸਵੱਸਿਆਵਾਂ ਕੋ ਨੂੰ ਉਹ ਹੱਲ ਕਰਦੇ ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲਦੇ ਉਹਨਾਂ ਦਾ ਵੀ ਕੋਟ ਵੀ ਲਾਇਦੇ ਤੇ ਜਿਹੜੇ ਸਪੰਚਾਂ ਨੂੰ ਉਹ ਵੀ ਵਿਕਾਸ ਕਾਰਜਾਂ ਲਈ ਕੋਈ ਮੰਨ ਜਿਹੜੇ ਪ੍ਰੋਜੈਕਟ ਕਾਇਦਿਆ ਉਹ ਵੀ ਦੇ ਆਮ ਆਦਮੀ ਪਾਰਟੀ ਦੇ 3 ਸਾਲ ਜਿਹੜੇ ਪੰਜਾਬ ਤੋਂ ਹੋ ਗਏ ਨੇ ਤਾਂ ਬਹੁਤ ਸਾਰੇ ਵਿਕਾਸ ਕੀਤੇ ਨੇ ਕਿਸ ਤਰ੍ਹਾਂ ਬਿੱਤੇ ਕੱਲ 16 ਮਾਜ ਸੀਗੀ ਤੇ 16 ਮਾਰਚ ਨੂੰ ਸਾਡੇ ਮਾਝੋਕ ਮੁੱਖ ਮੰਤਰੀ ਸਦਾਤ ਭਗਵੰਤ ਸਿੰਘ ਮਾਨ ਜੀ ਨੇ ਸੋਚ ਚੁੱਕੀ ਸੀ 16 ਮਾਰਚ ਨੂੰ ਸਾਡੀ ਸਰਕਾਰ ਬਣੀ ਸੀ ਅਸੀਂ ਮਤਲਬ ਜਿਹੜੀ ਆ 19 ਮਾਰਚ ਨੂੰ ਸੋਚ ਚੁੱਕੀ ਹੈ ਵੱਡੇ ਤੇ 3 ਸਾਲਾਂ ਦੇ ਜਿਹੜਾ ਸਾਡਾ ਸਫਰ ਹੈ ਬੀਤੇ ਕੱਲ ਸਦਾਤ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਕੌਮੀ ਕਿਦਮੀਨ ਅਰਵਿੰਦ ਕੇਰਿਵਾਲ ਜੀ ਅਮਰ ਸਦਾ ਆਏ ਸੀਗੇ ਉਹਨਾਂ ਨੇ ਦਲਬਾਤ ਸਾਹਿਬ ਦਰਗਾਹਾਂ ਮੰਦਿਰ ਤੇ ਰਾਮ ਤੀਰਥ ਮੱਥਾ ਵੀ ਟਿੱਕਿਆ ਉਹ ਦਸੀ ਸਾਧਿਆ ਨੇ ਰਲ ਕੇ ਅਰਦਾਸ ਕੀਤੀ ਕਿ ਅਗਲੇ ਜਿਹੜੇ 2 ਸਾਲ ਬਾਕੀ ਨੇ ਉਹਦੇ ਚ ਪਦਮਾਤਮਾ ਵੱਲ ਬਖਸ਼ੇ ਜਿੱਦਾਂ ਪਹਿਲਾਂ ਤਿੰਨ ਸਾਲਾਂ ਚ ਕੀਤਾ ਜਿਹੜੇ ਵਿਕਾਸ ਦੇ ਕਾਜ ਬਾਕੀ ਰਹਿ ਗਏ ਜਾਂ ਜਿਹੜੀਆਂ ਇਲੈਕਸ਼ਨ ਤੋਂ ਪਹਿਲਾਂ ਅਦਵਿੰਦ ਕੇਰਿਵਾਲ ਜੀ ਨੇ ਗਰੰਟੀ ਸੀ ਜਿਹੜੀਆਂ ਦਿੱਤੀਆਂ ਸੀਗੀਆਂ ਪਬਲਿਕ ਨੂੰ ਉਹ ਗਰੰਟੀਆਂ ਜਿਹੜੀਆਂ ਇੰਨਾਂ ਸਾਲਾਂ ਦੇ ਵਿੱਚ ਪੂਰੀਆਂ ਨਹੀਂ ਹੋਈਆਂ ਉਹ ਦਸੀ ਇਹ ਇਹਨਾਂ ਲੋ ਦੇ ਵਿੱਚ ਐਸਟੀਮੇਟਡ ਜਿਹੜਾ ਇੱਕ ਮਤਲਬ ਜਿਹੜਾ 3 ਸਾਲ ਦੇ ਵਿੱਚ 475 ਕਰੋੜ ਦੇ ਜਿਹੜੇ ਅਸੀਂ ਕੰਮ ਜੜੇ ਕਰਾਏ ਛਟਕਾਂ ਦੇ ਪੰਚਾਇਤ ਕਲਾਂ ਦੇ ਵੈਟਰੀ ਹਸਪਤਾਲਾਂ ਦੇ ਛੱਪੜਾਂ ਦੇ ਫਿਰਮੀਆਂ ਦੇ ਗਲੀਆਂ ਨਾਲੀਆਂ ਦੇ ਬਹੁਤ ਜਿਹੜਾ ਸਾਡਾ ਵਿਕਾਸ ਹੋਇਆ ਅਰ ਮੈਂ ਤੈਅ ਕੀਤਾ ਕਿ ਜਿਹੜੇ ਆ ਅਗਲੇ 2 ਸਾਲ ਨੇ ਇਹਦੇ ਚ ਵੀ ਮਤਲਬ ਜਿਹੜਾ ਜਿਹੜਾ ਇੰਨਾਈ ਮਤਲਬ ਹੋਰ ਮਤਲਬ 500 ਕੋਰ ਦਾ ਕੰਮ ਇਹ ਨਾਲੇ ਦੇ ਚ ਹੋਰ ਕੀਤਾ ਜਾਵੇ ਤਾਂ ਜੋ ਕੋਈ ਵੀ ਇਹ ਨਾਲਾ ਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਜਿਹੜੀ ਉਹ ਰਹਿ ਨਾ ਜਾਵੇ ਹਰ ਸਮੱਸਿਆ ਨੂੰ ਜਿਹੜਾ ਦੂਰ ਕੀਤਾ ਜਾਵੇ ਸੋ ਉਹਦੇ ਲਈ ਅਸੀਂ ਲੱਗੇ ਆ ਉਹ ਮੈਨੂੰ ਲੱਗਦਾ ਕਿ ਜਿੰਨਾ ਵਧੀਆ 3 ਸਾਲ ਲੰਘੇ ਆ ਇੰਨਾ ਵਧੀਆ ਕੰਮ ਅਜੇ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ ਉਹ ਜੋ ਕਮਿਟਮੈਂਟ ਕੀਤੀਆਂ ਸੀਗੀਆਂ ਉਹ ਸਾਰੀਆਂ ਮਤਲਬ ਜਿਹੜੀਆਂ ਪੂਰੀਆਂ ਕੀਤੀਆਂ ਔਰ ਹੁਣ ਅਸੀਂ ਜਿਹੜੀਆਂ ਬਾਕੀ ਰਹਿਦੀਆਂ ਕਮਿਟਮੈਂਟਾਂ ਹਨ ਉਹਨਾਂ ਤੇ ਵੀ ਇਹ ਜਿਹੜਾ ਕੰਮ ਕਰ ਅੰਮ੍ਰਿਤਸਰ ਤੇ ਪਿਛੇ ਰਹਿਦਿਨੀ ਜਿਹੜਾ ਵਾ ਉਹ ਮੰਦਰ ਦੇ ਉੱਤੇ ਅਟੈਕ ਦਾ ਬੀਲ ਅਟੈਕ ਹੋਇਆ ਉਹਨਾਂ ਜਿਹੜਾ ਮੁ슬ਮਾਨੀ ਉਹਨਾਂ ਦਾ ਅੱਜ ਇੱਕ ਦਾ ਜਿਹੜਾ ਵਾ ਇਨਕਾਊਂਟਰ ਕੀਤਾ ਗਿਆ ਕੀ ਲੱਗਦਾ ਵਾ ਸ਼ਾਂਤ ਸ਼ਾਂਤੀ ਕੁਰਾਉਣਾ ਚਾਹੁੰਦੇ ਸੀ ਪੰਜਾਬ ਤੋਂ ਇਹ ਦੇਖੋ ਗੱਲ ਇਹ ਆਪਾਂ ਜਿਹੜਾ ਪੰਜਾਬ ਆ ਅੰਮ੍ਰਿਤਸਰ ਜਿਹੜਾ ਗਰਦਾਸਪੁਰ ਪਠਾਨਕੋਟ ਰੋਜਪੁਰ ਇਹਦੇ ਨੇ ਸਾਡੇ ਜ਼ਿਲ੍ਹੇ ਆ ਤਾਂ ਅਸੀਂ ਬਿਲਕੁਲ ਬਾਰਡਰ ਦੇ ਉੱਤੇ ਬੈਠੇ ਸਾਡਾ ਗਵੰਡੀ ਮੁਲਕ ਜਿਹੜਾ ਉਹ ਸ਼ੈਤਾਨੀਆ ਕਰਦਾ ਰਹਿੰਦਾ ਪਾਸਤਾ ਉਹਨਾਂ ਨੇ ਪਿਛਲੇ ਦਿਨੀ ਮੀ ਅੰਮ੍ਰਿਤਸਰ ਦੇ ਵਿੱਚ ਖੰਡ ਵਾਲਾ ਇੱਕ ਲੱਗਾ ਉੱਥੇ ਇੱਕ ਮੰਦਰ ਦੇ ਛੋਟਾ ਮੰਦਰ ਸੀਗਾ ਉਹਦੇ ਉੱਤੇ ਜਿਹੜਾ ਬੰਦੇਟ ਹੋ ਗਿਆ ਦਾ ਜਿਹੜਾ ਉਹ ਛੱਟਿਆ ਸੀ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਪੰਜਾਬ ਦੇ ਵਿੱਚ Hindu ਸੱਤਾ ਦੇ ਵਿੱਚ ਜਿਹੜੀ ਇੰਨੀ ਸਾਝ ਹੈ ਇਹਦੇ ਚ ਆਪਾਂ ਪਾੜਾ ਪਾ ਗਏ ਪਰ ਅਸੀਂ ਕਈ ਵਾਰਾਂ ਸਪਸ਼ਟ ਕਰ ਚੁੱਕੇ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਪਸ਼ਟ ਕਰ ਚੁੱਕੇ ਹਾਂ ਇਹ ਥੋ ਮਜ਼ਦੀ ਹੋ ਜੀ ਪੰਜਾਬ ਦੀ ਧਰਤੀ ਹਰ ਚੀਜ਼ ਇੱਥੇ ਜਿਹੜੀ ਉਪਜਾਉ ਹਰ ਚੀਜ਼ ਦੀ ਬਸ ਜਿਹੜੀ ਖੇਤੀ ਕੀਤੀ ਜਾ ਸਕਦੀ ਆ ਆਪਾਂ ਨਫਤ ਦੀ ਖੇਤੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਨਫਤ ਦੇ ਇਹ ਜਿਹੜੇ ਬੀਜ ਇਹਨਾਂ ਨੂੰ ਕਦੀ ਫਲ ਨਹੀਂ ਲੱਗਨੰਦੇ ਆਪਸੀ ਸਾਡੀ ਸਾਂਝ ਆਪਸੀ ਪਿਆਰ ਜਿਹੜਾ ਸੋ ਕੁਝ ਤਾਕਤਾਂ ਲੱਗੀਆਂ ਨੇ ਲਗਾਤਾਰ ਜਿਹੜੀਆਂ ਮਲੇ ਇਸ ਕੰਮ ਤੇ ਆ ਕਿ ਪੰਜਾਬ ਦਾ ਮਾਹੌਲ ਖਾਬ ਕੀਤਾ ਜਾਵੇ। ਪਰ ਇਹ ਅੱਜ ਦੀ ਨਹੀਂ ਲੱਗੀਆਂ ਹਮੇਸ਼ਾ ਹੀ ਲੱਗੀਆਂ ਜਾਂਦੀਆਂ ਏ। ਸੋ ਉਸ ਦਿਨ ਵੀ ਮੈਂ ਕਹਿਆ ਸੀਗਾ ਦੇਖਦੰਦੇ ਬੰਬ ਦਾ ਬੰਬ ਲਾਸਟ ਅਗਲੇ ਦਿਨ ਮੈਂ ਕਹਿਆ ਸੀਗਾ ਕਿ ਜਲਦੀ ਜੜਾ ਸਾਡੀ ਪੁਲਿਸ ਜਿਹੜੀ ਪੰਜਾਬ ਪੁਲਿਸ ਆ ਉਹ ਇੰਨੀ ਕੈਪੇਬਲ ਆ ਕਿ ਜਲਦੀ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰ ਲੂਗੀ। ਸੋ ਅੱਜ ਉਹ ਉਹ ਕੋਟੈਕ ਬੰਦਾ ਜਿਹੜਾ ਮਾਰਿਆ ਗਿਆ। ਖਟਾ ਸਿੱਧਾ ਹੀ ਹੈ ਜੀ ਸੀਐਮ ਸਾਹਿਬ ਦਾ। ਕਿ ਜਿਹੜਾ ਵੀ ਕੋਈ ਬੰਦਾ ਇਦਾਂ ਦੀ ਕਾਰਵਾਈ ਕਰੂਗਾ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ ਕਾਨੂੰਨੀ ਕਾਰਵਾਈ ਕਰਾਂਗੇ ਕਿਸੇ ਨੂੰ ਵੀ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ ਸਾਦ ਭਾਵੇਂ ਕੋਈ ਟੈਰਿਸਟ ਜਿੱਥੇ ਬੰਦੀ ਹੈ ਭਾਵੇਂ ਕੋਈ ਗੈਂਗਸਟਰ ਹੈ ਭਾਵੇਂ ਕੋਈ ਵੀ ਹੈ ਕਿਸੇ ਨੂੰ ਵੀ ਮਤਵ ਨਹੀਂ ਜੀ ਜਦੋਂ ਪਤਾ ਲੱਗ ਜਾਂਦਾ ਅਸੀਂ ਉਸੇ ਲਈ ਆਪਣੀ ਕਾਰਵਾਈ ਕਰਦੇ ਹਾਂ ਜੋ ਅੱਜ ਜਿਹੜੀ ਕਾਰਵਾਈ ਹੋਈ ਹੈ ਉਹ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਮੇਰਾ ਖਿਆਲ 24 ਘੰਟੇ ਦੀ ਹੋਗੀ ਕਿ ਕੱਲ ਕੱਲ ਦਾ ਕੱਲ ਦਾ ਦਾ ਛੱਡ ਕੇ ਜਿਹੜੀ ਬਸ ਹਲਾ ਤੇ ਉਦੋਂ ਅੱਧੀ ਰਾਤ ਨੂੰ ਹੋਇਆ ਸੀ ਉਹ ਬਲਾਸਟ ਆ ਪੁਲਿਸ ਨੇ ਵੀ ਛੇਤੀ ਜਿਹੜੀ ਕਾਰਵਾਈ ਕਰਤੀ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਇਹ ਜਿਹੜੀਆਂ ਮਾਹੌਲ ਖਰਾਬ ਕਰਨ ਵਾਲੀਆਂ ਤਾਕਤਾਂ ਇਨ੍ਹਾਂ ਤੋਂ ਸਾਵਧਾਨ ਰਹੋ ਪੰਜਾਬ 'ਚ ਬਹੁਤ ਵਧੀਆ ਕੰਮ ਹੋ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ 'ਚ ਅਗਲੇ 2 ਸਾਲ ਵੀ ਬਹੁਤ ਵਧੀਆ ਕੰਮ ਕਰਾਂਗੇ ਕੋਈ ਇੱਕ ਵਧਾਉਣ ਦੀ ਲੋੜ ਨਹੀਂ